Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਮੁੱਚੇ ਦਿੱਲੀ ਦੇ Sikh ਨਿਵਾਸੀਆਂ ਨੂੰ ਔਰ ਖਾਸ ਤੌਰ ਤੇ ਤੇ ਆਮ ਤੌਰ ਤੇ ਸਾਰੇ ਦਿੱਲੀ ਨਿਵਾਸੀਆਂ ਨੂੰ ਅਪੀਲ ਕਰਨ ਜਾ ਰਿਹਾ। ਅੱਜ ਦੇਸ਼ ਬੜੇ ਨਾਜ਼ੁਕ ਤੌਰ ਤੇ ਗੁਜ਼ਰ ਰਿਹਾ ਹੈ। ਧਰੁਵੀਕਰਨ ਦੀ ਨੀਤੀ ਜਿਹੜੀ ਹੈ ਉਸ ਨੂੰ ਅਪਣਾਇਆ ਜਾ ਰਿਹਾ ਔਰ ਆਪਸ ਵਿੱਚ ਵੈਰ ਵਿਰੋਧ ਦੀ ਭਾਵਨਾ ਬਹੁਤ ਵੱਧ ਚੁੱਕੀ ਹੈ। ਇਸ ਵਕਤ ਸਮਾਜਿਕ ਨਿਆਂ, ਸਮਾਨਤਾ ਤੇ ਧਰਮ ਨਿਰਪੱਖਤਾ ਦੀ ਬਹੁਤ ਲੋੜ ਹੈ ਔਰ ਅਸੀਂ ਸਮਝਦੇ ਹਾਂ ਕਿ ਪਾਰਟੀਆਂ ਨੂੰ ਇਸ ਪਾਸੇ ਵੱਲ ਖਾਸ ਧਿਆਨ ਦੇਣਾ ਚਾਹੀਦਾ। ਅਸ ਘੱਟ ਗਿਣਤੀਆਂ ਦੇ ਨਾਲ ਜਿਸ ਤਰ੍ਹਾਂ ਦਾ ਸਲੂਕ ਪਿਛਲੇ ਸਮੇਂ ਤੋਂ ਹੋਇਆ, ਉਹ ਕਿਸੇ ਤੋਂ ਭੁੱਲਿਆ ਚੁੱਕਿਆ ਨਹੀਂ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਹਿੰਦੁਸਤਾਨ ਇੱਕ ਗੁਲਦਸਤਾ ਹੈ ਜਿਹਦੇ ਵਿੱਚ ਹਰ ਵਰਗ, ਹਰ ਧਰਮ ਜੋ ਹੈ ਉਹਦੇ 'ਚ ਉਸ ਫੁੱਲ ਦੇ ਵਿੱਚ ਸਮਾਇਆ ਹੋਇਆ ਰੱਖਿਆ ਹੋਇਆ ਔਰ ਇਸ ਨੂੰ ਕਿਸੇ ਤਰੀਕੇ ਵੀ ਨਸ਼ਟ ਕਰਨ ਨਹੀਂ ਦਿੱਤਾ ਜਾਣਾ ਚਾਹੀਦਾ। ਇਹ ਵੰਡ ਦੀ ਜਿਹੜੀ ਨੀਤੀ ਜਿਹੜੀ ਹੈਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹਾਨੀਕਾਰਕ ਔਰ ਖਤਰਨਾਕ ਮੁਲਕ ਵਾਸਤੇ ਹੋ ਸਕਦੀ ਹੈ। ਇਹਨਾਂ ਨੇ ਜਿਹੜੀ ਅੰਗਰੇਜ਼ਾਂ ਦੀ ਨੀਤੀ ਸੀ, ਪਾੜੋ ਤੇ ਰਾਜ ਕਰੋ, ਉਸ ਨੂੰ ਅਪਣਾਇਆ ਹੋਇਆ, ਜਿਸ ਦੇ ਨਾਲ ਬਰਾਦਰੀਵਾਦ, ਜਾਤੀਵਾਦ, ਹਿੰਦੂ ਮੁਸਲਮ ਤੇ Sikh ਦੇ ਵਿੱਚ ਵਿਤਕਰਾ, ਫਿਰ ਹਿੰਦੂਆਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਜਾਤਾਂ ਹਨ, ਬਰਾਦਰੀਆਂ ਹਨ, ਉਹਨਾਂ 'ਚ ਵਿਤਕਰਾ, ਇਹ ਇੱਕ ਮੁੱਠ ਕਰਕੇ ਨਹੀਂ ਰੱਖ ਸਕੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਲਈ ਗੱਲ ਹੈਗੀ ਕਿ ਇਸ ਸਰਕਾਰ ਨੇ ਸਿੱਖਾਂ ਦੇ ਜਿਤਨੇ ਵੀ ਅਦਾਰੇ ਹੈ, ਧਾਰਮਿਕ ਅਦਾਰੇ, ਹਜ਼ੂਰ ਸਾਹਿਬ, ਪਟਨਾ ਸਾਹਿਬ, ਦਿੱਲੀ ਕਮੇਟੀ, ਈਵਨ ਹਰਿਆਣਾ ਕਮੇਟੀ ਵੀ ਤੋੜੀ, ਇਹਨਾਂ ਤੇ ਪੂਰਾ ਕਬਜ਼ਾ ਕਰਨ ਦੀ ਗੱਲ ਕੀਤੀ ਹੋਈ ਪੂਰੀ ਤਰ੍ਹਾਂ। ਦਿੱਲੀ ਦੇ ਵਿੱਚ ਜਿਸ ਤਰ੍ਹਾਂ ਰਾਤ ਬਾਰਾਂ ਵਜੇ ਨਾਲ ਇਹਨਾਂ ਨੇ ਚੋਣ ਕਰਾਈ ਹੈ, ਉਹ ਜਗ ਜ਼ਾਹਿਰ ਹੈ। ਅੱਜ ਬਗੈਰ ਸੋਚੇ ਸਮਝੇ, ਬਗੈਰ ਸਲਾਹ ਕੀਤੇ ਉਹ ਦਿੱਲੀ ਕਮੇਟੀ ਦੇ ਉਹਨਾਂ ਕਾਰਕੁਨਾਂ ਨੇ ਐਲਾਨ ਕਰਤਾ ਫਲਾਣੇ ਨੂੰ ਵੋਟ ਪਾਓ, ਜਦ ਕਿ ਸਿੱਖਾਂ ਦੀਆਂ ਇਤਨੀਆਂ ਮੰਗਾਂ ਔਰ ਇਤਨੀ ਵੱਡੀ ਇਲੈਕਸ਼ਨ ਦਿੱਲੀ ਹਿੰਦੁਸਤਾਨ 'ਚ ਹੋਣ ਜਾ ਰਹੀ ਹੈ, ਤੁਸੀਂ ਦਿੱਲੀ ਦੀਆਂ ਸਿੱਖਾਂ ਦੀਆਂ ਮੰਗਾਂ ਦਾ ਜ਼ਿਕਰ ਤੱਕ ਨਹੀਂ ਕੀਤਾ ਬਿਲਕੁਲ। ਔਰ ਮੈਂ ਇਹ ਵੀ ਸਮਝਦਾ ਵਾਂ ਕਿ ਜਿਨ੍ਹਾਂ ਲੀਡਰਾਂ ਦੇ ਮਗਰ ਲੱਗ ਕੇ ਰੂਲਿੰਗ ਪਾਰਟੀ ਲੱਗੀ ਹੋਈ ਹੈ, ਉਹਨਾਂ ਦੇ ਪੱਲੇ ਕੁਝ ਨਹੀਂ ਹੈ। ਉਹਨਾਂ ਨੇ ਮੀਟਿੰਗਾਂ ਜ਼ਰੂਰ ਕਰਾਈਆਂ ਹਨ, ਪਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਉਹਨਾਂ ਮੀਟਿੰਗਾਂ ਦੇ ਵਿੱਚ ਜਾਣ ਵਾਲੇ ਨੱਬੇ ਫੀਸਦੀ ਤੋਂ ਵੱਧ Sikh, ਭਾਵੇਂ ਔਰਤਾਂ, ਭਾਵੇਂ ਬੱਚੇ ਤੇ ਭਾਵੇਂ ਆਦਮੀ, ਉਹ ਉਹਨਾਂ ਨੂੰ ਵੋਟ ਨਹੀਂ ਪਾਉਣਗੇ।
ਉਹ ਕਿਸੇ ਡਰ ਭੌ ਬਾਰੇ, ਸਕੂਲਾਂ 'ਚ ਫੀਸ ਮਾਫ ਕਰਾਉਣ ਬਾਰੇ, ਕਾਲਜਾਂ ਮਾਫ ਕਰਾਉਣ ਬਾਰੇ, ਹੋਰ ਧਾਰਮਿਕ ਜਿਹੜੀਆਂ ਚੀਜ਼ਾਂ ਉਹਨਾਂ ਲੈਣ ਬਾਰੇ ਉਹਨਾਂ ਦੇ ਕਹਿਣ 'ਤੇ ਚਲੇ ਜਾਂਦੇ ਨੇ, ਜਿਹਦੇ ਵਿੱਚ ਸੰਗਤ ਘੱਟ ਤੇ ਮੁਲਾਜ਼ਮ ਜ਼ਿਆਦਾ, ਪਰ ਕੋਈ ਵੀ ਇਹਨਾਂ ਨੂੰ ਵੋਟ, ਇਹਨਾਂ ਦੇ ਕਹਿਣ 'ਤੇ ਵੋਟ ਪਾਉਣ ਵਾਲਾ ਨਹੀਂ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਇਹਨਾਂ ਨੂੰ ਪੁੱਛਿਆ ਵੀ ਦੱਸੋ ਜੀ ਤੁਸੀਂ ਕਿਸਾਨਾਂ ਦਾ ਮਸਲਾ ਕਿਉਂ ਨਹੀਂ ਹੱਲ ਕੀਤਾ? ਕਿਉਂ ਕਿਸਾਨ ਸਵਾ ਸਾਲ ਦਿੱਲੀ ਦੇ ਬਾਰਡਰ ਦੇ ਉੱਤੇ ਬੈਠੇ ਰਹੇ, ਸੱਤ ਸੌ ਬੰਦਾ ਜਿਹੜਾ ਸੀ ਸ਼ਹੀਦ ਹੋ ਗਿਆ, ਕੋਈ ਗੱਲ ਨਹੀਂ ਕੀਤੀ ਤੁਸੀਂ? ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ, ਕੋਈ ਕੀਤੀ ਬਈ ਅੱਜ ਬੱਤੀ ਬੱਤੀ ਸਾਲ ਤੋਂ ਕੈਦ ਹਨ, ਉਹ ਛੋੜ ਸਕਦੇ ਹਨ, ਪਰ ਤੁਸੀਂ ਕੋਈ ਗੱਲ ਨਹੀਂ ਕੀਤੀ, ਕਿਸੇ ਅੱਗੇ ਕੋਈ ਗੱਲ ਨਹੀਂ ਰੱਖੀ। ਮੈਂ ਸਮਝਦਾ ਵਾਂ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਇਹ ਜਿਹੜੀ ਦਖਲ ਅੰਦਾਜ਼ੀ ਹੈਗੀ ਗੁਰਦੁਆਰਿਆਂ ਦੇ ਵਿੱਚ, ਹੋਰਨਾਂ ਚੀਜ਼ਾਂ ਦੇ ਵਿੱਚ, ਇਹ ਖਤਮ ਹੋਣੀ ਚਾਹੀਦੀ। ਇਹ ਖਤਮ ਤਦ ਹੋਏਗੀ ਜੇ ਸਮੁੱਚੀ ਸਿੱਖ ਸੰਗਤ ਆਪਣੀ ਵਿਵੇਕ ਬੁੱਧੀ ਤੋਂ ਕੰਮ ਲੈ ਕੇ ਵੋਟਾਂ ਪਾਉਣਗੇ। ਅਗਰ ਵਿਵੇਕ ਬੁੱਧੀ ਤੋਂ ਕੰਮ ਨਹੀਂ ਲੈਣਗੇ ਔਰ ਵੋਟਾਂ ਜਿਹੜੇ ਬੈਠੇ ਹੋਏ ਉਹਨਾਂ ਦੇ ਕਹਿਣ ਤੇ ਕੁਝ ਕਰਨਗੇ, ਤਾਂ ਮੈਂ ਸਮਝਦਾ ਆਉਣ ਵਾਲੇ ਸਿੱਖ ਜਿਹੜਾ ਹੈ ਸਿੱਖਾਂ ਲਈ ਬਹੁਤ ਖਤਰਨਾਕ ਹੈ, ਬਹੁਤ ਭੈੜਾ ਹੈ ਔਰ ਕਿਸੇ ਤਰ੍ਹਾਂ ਦੀਆਂ ਉਲਝਣਾਂ ਜਿਹੜੀਆਂ ਉਹ ਸਾਨੂੰ ਆ ਸਕਦੀਆਂ। ਸੋ ਮੈਂ ਆਸ ਕਰਦਾ, ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਤੁਸੀਂ ਹਰ ਗੱਲ ਨੂੰ ਸਮਝਦੇ ਹੋ। ਇਹ ਜਿਹੜੇ ਬੈਠੇ ਹੋਏ ਨੇ, ਜਿਹੜੇ ਅੱਜ ਕੱਲ੍ਹ ਸਰਕਾਰ ਦੇ ਚਮਚੇ ਬਣੇ ਹੋਏ ਨੇ, ਇਹ ਅੰਗਰੇਜ਼ਾਂ ਤੋਂ ਚੱਲੇ ਆ ਰਹੇ। ਅੰਗਰੇਜ਼ਾਂ ਵਿੱਚ ਕੋਈ ਰਾਏ ਬਹਾਦਰ ਸੀ, ਕੋਈ ਸਰਦਾਰ ਬਹਾਦਰ ਸੀ, ਪਰ ਸਿੱਖਾਂ ਨੇ ਕਦੇ ਉਹਨਾਂ ਦੀ ਗੱਲ ਨਹੀਂ ਸੀ ਮੰਨੀ। ਸਿੱਖਾਂ ਨੇ ਆਪਣੇ ਪੰਥ ਦੀਆਂ ਜਿਹੜੀਆਂ ਹੁਕਮਨਾਮੇ ਹਨ ਸਭ ਉਹਨਾਂ ਤੇ ਚੱਲਦੇ ਸਨ। ਇਹ ਤੇ ਰਾਏ ਬਹਾਦਰ ਵੀ ਕੋਈ ਨਹੀਂ, ਕੋਈ ਸਰਦਾਰ ਬਹਾਦਰ ਵੀ ਕੋਈ ਨਹੀਂ, ਇਹ ਤੇ ਮੁੰਡੂ ਬਹਾਦਰ ਹੈਗੇ ਜਿਹੜੇ ਉਸ ਵਕਤ ਦੇ ਰਾਏ ਬਹਾਦਰਾਂ ਦੇ ਮੁੰਡੂ ਹੁੰਦੇ ਸਨ, ਉਹ ਇਹਨਾਂ ਦੇ ਆ ਕੇ ਤਲਵੇ ਚੱਟਦੇ ਪਏ। ਇਸ ਵਾਸਤੇ ਕੌਮ ਸੁਚੇਤ ਹੈ ਪੂਰੀ ਤਰ੍ਹਾਂ, ਕਿਸੇ ਨੇ ਇਹਨਾਂ ਮੁੰਡੂਆਂ ਦੇ ਆਖੇ ਕੁਝ ਨਹੀਂ ਲੱਗਣਾ। ਇੰਨੀ ਗੱਲ ਬੇਨਤੀ ਕਰਦਾ ਆਇਆ, ਮੈਂ ਕਹਾਂਗਾ ਸ਼ਨੀਚਰਵਾਰ ਨੂੰ ਇੱਕ ਵੋਟ ਜ਼ਰੂਰ ਪਾਣੀ ਹੈ, ਇੱਕ ਆਪਣੀ ਵਿਵੇਕ ਬੁੱਧੀ ਦਾ ਇਸਤੇਮਾਲ ਕਰਕੇ ਵੋਟ ਪਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।